ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੀ ਇੱਕ ਅੱਜ ਅਹਿਮ ਮੀਟਿੰਗ ਹੈ, ਜਿਹਦੇ ਵਿੱਚ ਸੀਐਮ ਸਾਹਿਬ ਨੇ ਲਾਈਵ ਹੋ ਕੇ, ਡੀਜੀਪੀ ਸਾਹਿਬ ਨੇ ਲਾਈਵ ਹੋ ਕੇ ਇਸ ਸੰਬੰਧੀ ਜਿਹੜੀ ਹੈ ਇੱਕ ਹੈਲਦੀ ਡਿਸਕਸ਼ਨ ਕਰਨੀ ਸੀ। ਉਹਦੇ ਨਾਲ ਅੱਜ ਮੇਰੇ ਹਲਕੇ ਆਤਮਨਗਰ ਵਿੱਚ ਸਾਰੇ ਆਫੀਸਰ ਸਾਹਿਬਾਨ, ਕਾਰਪੋਰੇਸ਼ਨ ਦੇ ਅਧਿਕਾਰੀ, ਸਾਰੇ ਹੀ ਵਲੰਟੀਅਰ ਜਿਨ੍ਹਾਂ ਦੀ ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਕਮੇਟੀ ਬਣੀ ਹੈ, ਕੋਆਰਡੀਨੇਟਰ ਤੇ ਕੋ ਕੋਆਰਡੀਨੇਟਰ ਤੇ ਉਹਨਾਂ ਦੀ ਸਾਰੀ ਟੀਮ ਉਹਦੇ ਵਿੱਚ ਅੱਜ ਭਾਗ ਲਿਆ ਸੀ। ਇੱਥੇ ਬਹੁਤ ਵਧੀਆ ਹੈਲਦੀ ਡਿਸਕਸ਼ਨ ਹੋਈ।
ਸਾਹਿਬ, ਇਹ ਕਿੰਨੇ ਕੁ ਅੱਜ ਨੌਜਵਾਨ ਸ਼ਾਮਲ ਹੋਏ ਨੇ?
ਇਹ ਨੌਜਵਾਨਾਂ ਦੀ ਗੱਲ ਕਰੀਏ ਵੀ ਅੱਜ ਪੰਜਾਬ ਦੇ ਵਿੱਚ ਜਿਹੜੀ ਨਸ਼ੇ ਦੀ ਸਪਲਾਈ ਹੈ, ਇਹ ਤੁਸੀਂ ਲੋਕ ਮੀਡੀਆ ਵਾਲੇ ਭਲੀ ਭਾਂਤੀ ਜਾਣੋ ਕਿ ਇਹਦੀ ਜਿਹੜੀ ਸਪਲਾਈ ਹੈ, ਇਹਦਾ ਲੱਕ ਟੁੱਟ ਚੁੱਕਿਆ। ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਘਰ ਨੇ, ਜਿਨ੍ਹਾਂ ਨੇ ਪਾਪ ਦੇ ਧਨ ਨਾਲ ਜਿਹੜਾ ਪੈਸਾ ਇਕੱਠਾ ਕਰਿਆ ਸੀ, ਲੋਕਾਂ ਦਾ ਲਹੂ ਪੀ ਪੀ ਕੇ ਪੈਸਾ ਇਕੱਠਾ ਕਰਿਆ ਸੀ, ਉਹਨਾਂ ਦੇ ਮਕਾਨ ਵੀ ਢਾਏ ਗਏ ਨੇ, ਉਹਨਾਂ ਦੀਆਂ ਜਿਹੜੀਆਂ ਸੰਪਤੀਆਂ ਨੇ ਉਹ ਵੀ ਜ਼ਬਤ ਕਰੀਆਂ ਗਈਆਂ। ਉਹਦੇ ਨਾਲ ਜਿੱਥੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਤਾੜਨਾ ਹੁੰਦੀ ਹੈ, ਉਹਨਾਂ ਦੇ ਮਨ ਦੇ ਵਿੱਚ ਖੌਫ ਤੇ ਡਰ ਪੈਂਦਾ, ਉੱਥੇ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਪੈਸੇ ਦੀ ਚਮਕ ਦਮਕ, ਨਵੀਆਂ ਨਵੀਆਂ ਗੱਡੀਆਂ ਇਹਨਾਂ ਸਮਗਲਰਾਂ ਕੋਲੇ ਦੇਖ ਕੇ ਉਹਨਾਂ ਵੱਲ ਆਕਰਸ਼ਿਤ ਹੁੰਦੇ ਸੀ, ਉਹਨਾਂ ਉਸ ਕੰਮ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਹੈ ਖੜੌਤ ਆਈ ਹੈ। ਤੇ
MLA ਸਾਹਿਬ, ਤੁਸੀਂ ਆਪਣੇ ਇਲਾਕੇ ਦੇ ਵਿੱਚੋਂ ਕਿੰਨੇ ਨੌਜਵਾਨਾਂ ਨੂੰ ਨਸ਼ੇ ਤੋਂ ਛੁਡਾਇਆ?
ਮੈਂ 15 ਦੇ ਕਰੀਬ ਨੌਜਵਾਨ ਮੁੰਡੇ ਕੁੜੀਆਂ ਜਿਹੜੀ ਨਸ਼ੇ ਦੀ ਲਤ ਲੱਗੀ ਸੀ, ਉਹਨਾਂ ਨੂੰ ਦਾਖਲ ਕਰਾਇਆ, ਆਪਣੇ ਕੋਲੋਂ ਪੈਸਾ ਵੀ ਲਾਇਆ ਤੇ ਪੰਜਾਬ ਸਰਕਾਰ ਦਾ ਜਿਹੜਾ ਸਹਿਯੋਗ ਹੈ ਉਹ ਵੀ ਮਿਲਿਆ, ਜਿਹੜਾ ਕਿ ਸਿਵਲ ਹਸਪੀਟਲ ਡੀਐਮਸੀ ਵੀ ਬੈੱਡ ਮਿਲੇ ਨੇ ਤੇ ਸੀਐਮਸੀ ਵੀ ਬੈੱਡ ਮਿਲੇ ਨੇ। ਉਹਨਾਂ ਦੇ ਵਿੱਚ ਵਧੀਆ ਜਿਹੜੀ ਦੇਖ ਰੇਖ ਹੁੰਦੀ ਹੈ। ਕੱਲ੍ਹ ਇੱਕ ਨੌਜਵਾਨ ਬਹੁਤ ਪਰੇਸ਼ਾਨ ਸੀ, ਉਹਨੂੰ ਮੈਂ ਫਗਵਾੜੇ ਕੋਲੇ ਸਾਡੇ ਇੱਕ ਵਲੰਟੀਅਰ ਨੇ ਨਸ਼ਾ ਛੁਡਾਊ ਕੇਂਦਰ ਵੀ ਖੋਲ੍ਹਿਆ ਹੈ, ਉਹਦੇ ਵਿੱਚ ਵੀ ਭੇਜਿਆ, ਕੁਛ ਮਾਲੀ ਮਦਦ ਵੀ ਦਿੱਤੀ ਹੈ। ਉਹਨੂੰ ਵੀ ਕਿਹਾ ਵੀ ਯਾਰ ਇਹ ਪੁੰਨ ਦਾ ਕੰਮ ਹੈ, ਇਹਦੇ ਕੋਲੇ ਪੈਸਾ ਹੈ ਨਹੀਂ, ਇਹਦਾ ਆਪਾਂ ਇਲਾਜ ਕਰਾ ਕੇ ਇਹਦਾ ਨਸ਼ਾ ਛੁਡਾ ਦਈਏ ਆਪਾਂ।
ਜੀ।
ਟੋਟਲ ਨਸ਼ਾ ਕਿੰਨਾ ਫੜਿਆ ਗਿਆ ਹੁਣ ਤੱਕ ਜੀ?
ਸਿਰਸਾ ਇੱਕ ਨਾ ਵੀਡੀਓ ਵਾਇਰਲ ਹੋਈ ਸੀ, ਤੁਸੀਂ ਇੱਕ ਲੇਡੀਜ਼ ਨੂੰ ਨਸ਼ਾ ਛੁਡਾਇਆ ਸੀ, ਕਿਵੇਂ ਉਹ ਲੜਕੀ ਦੀ ਤਬੀਅਤ ਕਿਵੇਂ ਆ ਹੁਣ?
ਉਹ ਲੜਕੀ ਹੁਣ ਉਹਦੀ ਇੱਕ ਦਿੱਕਤ ਆ ਗਈ ਸੀ ਵੀ ਉਹਦੇ ਕੋਲੇ ਆਧਾਰ ਕਾਰਡ ਨਹੀਂ ਸੀ। ਦੇਖੋ, ਇਸ ਹੱਦ ਤੱਕ ਨਸ਼ੇ ਦੇ ਵਿੱਚ ਉਹ ਡੁੱਬੀ ਸੀ, ਉਹਦੇ ਪਰਿਵਾਰ ਨੂੰ ਅਵੇਅਰਨੈਸ ਨਹੀਂ। ਮੈਂ ਕਿ ਇਸ ਮਾਧਿਅਮ ਕੋਈ ਸਿਆਸੀ ਕੋਈ ਸਟੇਜ ਨਹੀਂ ਜਿਹਦੇ ਮੈਂ ਨਿੰਦਿਆ ਕਰਾਂ। ਇਹਨਾਂ ਲੋਕਾਂ ਨੇ, ਰਵਾਇਤੀ ਪਾਰਟੀ ਨੇ ਧਨ ਇਕੱਠਾ ਕਰਿਆ, ਲੋਕਾਂ ਨੂੰ ਕੋਈ ਅਵੇਅਰਨੈਸ ਨਹੀਂ ਦਿੱਤੀ। ਨੌਜਵਾਨ ਲੜਕੀ ਹੈ, ਬੱਚੇ ਵੀ ਹੈ, ਉਹਦਾ ਆਧਾਰ ਕਾਰਡ ਨਹੀਂ ਸੀ ਬਣਿਆ। ਉਹਦਾ ਆਧਾਰ ਕਾਰਡ ਪਹਿਲਾਂ ਬਣਵਾਇਆ, ਫਿਰ ਉਹਨੂੰ ਜਿਹੜਾ ਉਹਦਾ ਇਲਾਜ ਜਿਹੜਾ ਸ਼ੁਰੂ ਕਰਾਇਆ। ਤੁਸੀਂ ਗੱਲ ਕਰੀਏ ਵੀ ਹੁਣ ਤੱਕ ਗ੍ਰਿਫਤਾਰੀਆਂ ਕਿੰਨੀਆਂ ਹੋਈਆਂ, 31,000 ਦੇ ਕਰੀਬ ਹੁਣ ਤੱਕ ਗ੍ਰਿਫਤਾਰੀਆਂ ਹੋਈਆਂ, ਜਿਹਦੇ ਵਿੱਚ 23,000 ਬੰਦਿਆਂ ਦੇ ਖਿਲਾਫ ਜਿਹੜੀ FIR lodge ਹੋਈ ਹੈ ਤੇ 1500 ਕਿਲੋ ਚਿੱਟਾ ਹੀਰੋਇਨ ਜਿਹੜਾ ਬਰਾਮਦ ਹੋਇਆ, ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਘਰ, ਕਿੰਨੀਆਂ ਮਾਵਾਂ ਦੀਆਂ ਗੋਦਾਂ ਸੁੰਨੀਆਂ ਕਰਨੀਆਂ ਸੀ, ਕਿੰਨਾ ਭੈਣਾਂ ਦਾ ਸੁਹਾਗ ਉਜਾੜ ਦੇਣੇ ਸੀ, ਉਹਦੀ ਜਿਹੜੀ ਹੈ ਬਰਾਮਦਗੀ ਹੋਈ ਹੈ।
ਟੋਟਲ ਨਸ਼ਾ ਕਿੰਨਾ ਫੜਿਆ?
ਇੱਕ ਗੱਲ ਮੈਂ ਦੱਸਦਾ ਹੋਇਆ ਖੁਸ਼ੀ ਮਹਿਸੂਸ ਕਰਦਾ, ਜਿਹੜਾ ਕਿ ਸੀਐਮ ਸਾਹਿਬ ਦਾ ਹੈਲਪਲਾਈਨ ਨੰਬਰ ਹੈ 97791 100 200।
00200 ਉਹਦੇ ਤੇ ਜਿਹੜੀ ਹੈ ਇਨਫੋਰਮੇਸ਼ਨ ਇਕੱਠੀ ਹੋਈ ਸੀ, ਉਸ ਇਨਫੋਰਮੇਸ਼ਨ ਦੇ ਆਧਾਰ ਤੇ 8000 ਕਰੀਬ ਜਿਹੜੀਆਂ ਸ਼ਿਕਾਇਤਾਂ ਆਈਆਂ ਸੀ, ਜਿਹਦੇ ਚੋਂ 11,000 ਇੱਕ ਬਹੁਤ ਵੱਡੇ ਪੱਧਰ ਦੀ ਜਿਹੜੀ ਹੈ ਉਹ ਗ੍ਰਿਫਤਾਰੀ ਹੋਈ ਹੈ। ਉਹਦਾ ਇਹ ਹੈ ਵੀ ਲੋਕ ਉਸ ਹੈਲਪਲਾਈਨ ਨੂੰ ਪਸੰਦ ਕਰਦੇ ਨੇ ਤੇ ਉਹਦੇ ਨਾਲ ਜਿਹੜੇ ਹੈ ਉਹ ਜੁੜੇ ਹੋਏ ਨੇ।
ਜੀ, ਅੱਜ ਤੁਹਾਡੇ ਵੱਲੋਂ ਵੀ ਕੋਈ ਹੈਲਪਲਾਈਨ ਨੰਬਰ ਚਲਾਇਆ ਜਾ ਰਿਹਾ?
ਹਾਂ ਬਿਲਕੁਲ, ਅੱਜ ਮੈਂ ਪੁਲਿਸ, ਪਬਲਿਕ ਤੇ MLA ਜਿਹੜੀ ਹੈ ਕੋਆਰਡੀਨੇਸ਼ਨ ਜਿਹੜੀ ਹੈ ਉਹਦੀ ਅੱਜ ਹੈਲਪਲਾਈਨ ਬਣਾਈ ਹੈ। ਕੱਲ੍ਹ ਜਾਂ ਪਰਸੋਂ ਉਹਦਾ ਜਿਹੜਾ ਨੰਬਰ ਉਹ ਜਾਰੀ ਕਰ ਦਿਆਂਗੇ। ਜਿਵੇਂ ਕਾਰਪੋਰੇਸ਼ਨ ਦੇ ਤਰਜ਼ 'ਤੇ ਅਸੀਂ ਹੈਲਪਲਾਈਨ ਬਣਾਈ ਹੈ, ਉਹਦੇ ਨਾਲ ਕਿਤੇ ਨਾ ਕਿਤੇ ਪੁਲਿਸ ਤੇ ਪਬਲਿਕ ਜਿਹੜੀ ਦੂਰੀ ਹੈ, ਇੱਕ ਦੂਜੇ ਦੇ ਮਨ 'ਚ ਖਟਾਸ ਹੈ, ਲੋਕਾਂ ਦੇ ਮਨ ਦੇ ਵਿੱਚ ਹੈ ਵੀ ਪੁਲਿਸ ਵਾਲੇ ਸੁਣਦੇ ਨਹੀਂ, ਕੰਮ ਨਹੀਂ ਕਰਦੇ, ਬਿਨਾਂ ਪੈਸੇ ਕੋਈ ਕੰਮ ਨਹੀਂ ਹੁੰਦਾ। ਇਹ ਦੂਰੀ ਜਿਹੜੀ ਹੈ ਇਹ ਅਸੀਂ ਇਹਨੂੰ ਖਤਮ ਕਰਨਾ।
ਤੇ ਪੁਲਿਸ ਦਾ ਕਿੰਨਾ ਕੁ ਸਹਿਯੋਗ ਰਿਹਾ ਇਸ ਕੰਮ ਦੇ ਵਿੱਚ?
ਪੁਲਿਸ ਦਾ ਬਹੁਤ ਵੱਡਾ ਸਹਿਯੋਗ ਹੈ। ਇਹ ਜਦੋਂ ਇਹਨਾਂ ਦੇ ਸਿਰ ਦੇ ਉੱਤੇ ਤਾਂ ਸਾਰੀ ਗੱਲ ਹੈ। ਤੇ ਮੈਂ ਇਹ ਗੱਲ ਦੱਸਦੇ ਹੋਏ ਖੁਸ਼ੀ ਵੀ ਮਹਿਸੂਸ ਕਰਦਾ ਵੀ ਮੇਰੇ ਹਲਕੇ ਵਿੱਚ ਹਜੇ ਤੱਕ ਮਹਾਰਾਜ ਦੀ ਕਿਰਪਾ ਕੋਈ ਵੀ ਸਮਗਲਰ ਦਾ ਘਰ ਢਾਉਣ ਦਾ ਜਿਹੜਾ ਆਰਡਰ ਨਹੀਂ ਹੋਇਆ। ਤੇ ਮੈਂ ਇੱਥੇ ਇੱਕ ਐਲਾਨ ਵੀ ਕਰਿਆ ਵੀ ਜੇ ਕਿਤੇ ਖੁਦਾ ਨਾ ਖਾਸਤਾ ਕੋਈ ਘਰ ਆ ਗਿਆ, ਉਸ ਬੁਲਡੋਜ਼ਰ ਨੂੰ ਕੁਲਵੰਤ ਸਿੰਘ ਸਿੱਧੂ ਆਪ ਚਲਾਊਗਾ, ਨਸ਼ੇ ਦੇ ਸੌਦਾਗਰ ਦਾ ਘਰ ਮੈਂ ਢਾਊਂ।
ਇੱਕ ਤੁਸੀਂ ਕਿਹਾ ਸੀ ਕਿ
ਅੱਛਾ ਸਿੱਧੂ ਸਾਹਿਬ, ਇੱਕ ਲਾਸਟ ਸਵਾਲ ਹੈ, ਜਿੱਦਾਂ ਦੇਖਿਆ ਜਾਵੇ ਤੁਸੀਂ ਆਪਣੇ ਹਲਕੇ ਦੀ ਜ਼ਿੰਮੇਵਾਰੀ ਲੈਂਦੇ ਕਿ ਲੁਧਿਆਣੇ ਤੋਂ ਕੋਈ ਵੀ ਆ ਜਾਵੇ ਤੁਹਾਡੇ ਕੋਲ?
ਪੂਰੇ ਲੁਧਿਆਣੇ ਚੋਂ ਆ ਜੇ, ਪੰਜਾਬ ਚੋਂ ਆ ਜੇ, ਕਿਉਂਕਿ ਅਸੀਂ ਜਿਹੜਾ MLA ਹੁੰਦਾ ਸਰਕਾਰ ਦਾ ਨੁਮਾਇੰਦਾ ਹੁੰਦਾ। ਜੁਰੀਡਿਕਸ਼ਨ ਜ਼ਰੂਰ ਹੁੰਦੀ ਆ ਵੀ ਮੈਂ ਆਤਮ ਨਗਰ ਦਾ MLA ਹਾਂ, ਪਰ ਕਿਤੋਂ ਮਰਜ਼ੀ ਕੋਈ ਕੰਮ ਆ ਜੇ, ਮੈਂ ਤਾਂ ਵੈਸੇ ਨਹੀਂ ਨਾ ਕਹਿੰਦਾ, ਇਸ ਕੰਮ ਨੂੰ ਤਾਂ ਜਮੇ ਨਾ ਹੈ ਨਹੀਂ।
ਸਿੱਧੂ ਸਾਹਿਬ, ਇੱਕ ਲਾਸਟ ਸਵਾਲ ਹੈ, ਤੁਹਾਡਾ ਹਲਕਾ ਨਹੀਂ ਪੈਂਦਾ ਫਿਰ ਵੀ ਅਸੀਂ ਸਵਾਲ ਪੁੱਛ ਰਹੇ ਹਾਂ ਵੀ ਜਿਹੜੀ ਬੱਸ ਸਟੈਂਡ ਦੇ ਵਿੱਚ ਲੜਕੀਆਂ ਦੇ ਔਰ ਮੁੰਡੇ ਘੁੰਮਦੇ ਆ ਨਸ਼ੇ ਦੇ ਵਿੱਚ, ਉਹਨਾਂ ਨੂੰ ਸਪਲਾਈ ਕਿੱਥੋਂ ਆਉਂਦੀ ਹੈ?
ਮੈਂ ਸੰਬੰਧਿਤ ਅਧਿਕਾਰੀ, ਕਿਉਂਕਿ ਇਹ ACP ਹੈਗੇ ਨੇ ਆਪਣੇ ਇੰਡਸਟਰੀ ਵਾਲੇ, ਇਹਨਾਂ ਦੀ ਜੁਰੀਡਿਕਸ਼ਨ ਤਾਂ ਨਹੀਂ। ਇਸ ਸੰਬੰਧ ਦੇ ਵਿੱਚ ਕੋਈ ਬੰਦਾ ਕੋਈ ਦੇ ਦਿਓ ਜਿਹੜਾ ਮੈਨੂੰ ਡਾਇਰੈਕਟ ਸ਼ਿਕਾਇਤ ਕਰ ਦੇਵੇ, ਮੈਨੂੰ ਫੋਨ ਕਰ ਦੇਵੇ, ਕੋਈ ਵੀਡੀਓ ਹੈ ਜਾਂ ਉਹਨਾਂ ਕੋਲੇ ਕੋਈ ਫੋਟੋਗ੍ਰਾਫਸ ਨੇ, ਉਹ ਮੈਨੂੰ ਦੇ ਦੇਣ। ACP ਜਿਹੜਾ ਸਿਵਲ ਲਾਈਨ ਹੈ ਗੁਰਇਕਬਾਲ, ਉਹਦੀ ਤੇ SHO division number 5 ਚੌਂਕੀ ਇੰਚਾਰਜ ਬੱਸ ਸਟੈਂਡ, ਉਹਦੀ ਡਿਊਟੀ ਲਾ ਕੇ ਫੌਰੀ ਤੌਰ ਤੇ ਕਾਰਵਾਈ ਕਰਕੇ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੇ ਪਹੁੰਚਾਉਣਾ।
ਸਿੱਧੂ ਸਾਹਿਬ, ਇੱਕ ਰੇਲਵੇ ਲਾਈਨ ਜਿਹੜੀ ਤੁਸੀਂ ਦੱਸੀ ਆ, ਉਧਰਲੇ ਪਾਸੇ ਤੇ ਕੋਈ ਪੈਰਵਾਈ ਹੋਊਗੀ ਪੁਲਿਸ ਦੀ? ਕਿਉਂਕਿ ਰਾਤ ਵੇਲੇ ਲੋਕ ਡਰਦੇ ਨੇ ਅਜੇ ਵੀ ਜਾਣ।
ਜਿਹੜਾ ਪਰਲਾ ਪਾਸਾ ਉਹ ਹੈਗਾ ਮਾਡਲ ਟਾਊਨ ਥਾਣੇ ਦੀ ਜੁਰੀਡਿਕਸ਼ਨ, ਤੇ ਦਸ਼ਮੇਸ਼ ਨਗਰ ਦਾ ਉਰਲਾ ਪਾਸਾ ਜਿਹੜਾ 12 ਨੰਬਰ ਗਲੀ ਵਾਲਾ ਪਾਸਾ, ਚੇਤ ਸਿੰਘ ਨਗਰ ਆ ਤੇ ਗੁਰੂ ਅਰਜਨ ਨਗਰ ਆ, ਉਹ ਪਾਸਾ SHO division number 6 ਬੈਠੇ ਨੇ। ਆਪਣੇ ਬਲਾਕ ਪ੍ਰਧਾਨ ਜਿਹੜਾ ਜਗਦੀਪ ਰਿੰਕੂ, ਉਹਨਾਂ ਦੀ ਡਿਊਟੀ ਲਾਈ ਹੈ, SHO ਸਾਹਿਬਾਨ ਦੀ ਡਿਊਟੀ ਲਾਈ ਹੈ ਵੀ ਤੁਸੀਂ ਸਮੇਂ-ਸਮੇਂ ਤੇ ਗਸ਼ਤ ਕਰਕੇ ਉੱਥੇ ਉਹਨਾਂ ਨੂੰ ਗ੍ਰਿਫਤਾਰ ਵੀ ਕਰਨਾ ਤੇ ਲੋਕਾਂ ਨੂੰ ਜਿਹੜੀ ਹੈ ਸੁਰੱਖਿਅਤ ਭਾਵਨਾ ਵੀ ਪੈਦਾ ਕਰਨੀ ਹੈ, ਕਿਉਂਕਿ ਜੇ ਮੁੰਡੇ ਨਸ਼ਾ ਕਰਦੇ ਨੇ, ਚਿੱਟਾ ਪੀਂਦੇ ਨੇ, ਤਾਂ ਉਹ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਖੌਫ ਹੁੰਦਾ ਕਿ ਉਹ ਬੰਦੇ ਇਹ ਨਸ਼ਾ ਕਰਨ ਤੋਂ ਬਾਅਦ ਸਾਡੇ 'ਤੇ ਹਮਲਾ ਨਾ ਕਰ ਦੇਣ ਜਾਂ ਸਾਡਾ ਮੋਬਾਈਲ ਨਾ ਖੋਹ ਲੈਣ ਜਾਂ ਸਾਡੀ ਕੋਈ ਚੈਨ ਨਾ ਲਾਹ ਲੇ। ਇਹ ਡਰ ਤੇ ਖੌਫ ਦੂਰ ਕਰਨਾ।
ਠੀਕ ਹੈ ਸਰ, ਕੀ ਕਹਿਣਾ
Thank you. ਕੀ ਕਹਿਣਾ ਚਾਹੋਗੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ?
ਅੱਜ ਬਹੁਤ ਵਧੀਆ ਇੱਕ ਸਰਕਾਰ ਨੇ ਉਪਰਾਲਾ ਕੀਤਾ ਹੈ। ਸਾਡੀ ਵਾਰਡ ਡਿਫੈਂਸ ਕਮੇਟੀ ਦੀ ਅੱਜ ਮਾਨਯੋਗ ਹਲਕਾ ਆਤਮਨਗਰ ਦੇ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਇੱਕ ਵਾਰਡ ਡਿਫੈਂਸ ਕਮੇਟੀ ਦੀ ਮੀਟਿੰਗ ਕੀਤੀ ਹੈ।
ਐਡੀਸ਼ਨਲ SHO ਤੇ।
ਸਰਕਾਰ ਦਾ ਜਿਹੜਾ ਪ੍ਰੋਗਰਾਮ ਸੀ, ਉਹਨਾਂ ਬਾਰੇ ਅਸੀਂ ਡਿਟੇਲ 'ਚ ਦੱਸਿਆ।
ਲੋਕਾਂ ਵਿੱਚ ਅਵੇਅਰਨੈਸ ਕੀਤੀ ਹੈ ਵੀ ਨਸ਼ਾ ਮੁਕਤੀ ਅਭਿਆਨ ਵਿੱਚ ਸਾਡੇ ਨਾਲ ਜੁੜੋ ਸੋਸ਼ਲੀ, ਅਤੇ ਜਿਹੜੇ ਕੋਈ ਬੰਦੇ ਕਰ ਰਹੇ ਆ ਕੋਈ ਨਸ਼ੇ ਦਾ ਕੰਮ, ਉਹਨੂੰ ਅਸੀਂ ਜਿਹੜਾ ਡਰੱਗ ਪੈਡਲਰ ਆ ਉਹਨੂੰ ਅਸੀਂ ਜੇਲ੍ਹ ਦੀ ਸਲਾਖਾਂ ਪਿੱਛੇ ਪਹੁੰਚਾਈਏ ਅਤੇ ਜਿਹੜੇ ਵੀ ਕੋਈ ਬੰਦਾ ਆਪਣੀ ਕੋਈ ਹੈਲਪ ਲੈਣਾ ਚਾਹੁੰਦਾ, ਸਾਡੇ ਕੋਲ ਪੁਲਿਸ ਦੇ ACP ਸਾਹਿਬ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, MLA ਸਾਹਿਬ ਅਤੇ ਵਾਰਡ ਦੇ ਕੌਂਸਲਰ ਸਾਹਿਬ ਇਸ ਮੀਟਿੰਗ ਵਿੱਚ ਮੌਜੂਦ ਹਨ। ਸਾਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਪੰਜਾਬ ਸਰਕਾਰ ਨੇ ਇੱਕ ਐਪ ਵੀ ਲਾਂਚ ਕੀਤੀ ਹੈ, ਜਿਹਦੇ ਬਾਰੇ ਅਸੀਂ ਪ੍ਰੋਜੈਕਟਰ ਤੇ ਲੋਕਾਂ ਨੂੰ ਅਵੇਅਰਨੈਸ ਦਿੱਤੀ ਹੈ ਵੀ ਜੇਕਰ ਕੋਈ ਕੰਪਲੇਂਟ ਕਰਨਾ ਚਾਹੁੰਦਾ, ਤੁਸੀਂ ਆਪਣੀ ਐਪ ਡਾਊਨਲੋਡ ਕਰਕੇ ਉਹ ਵੀ ਅਵੇਅਰਨੈਸ ਦੇ ਸਕਦੇ ਹੋ।
ਤੇ ਸਰ, ਕਾਰਪੋਰੇਸ਼ਨ ਦੀ ਇੱਕ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੈ ਤੁਹਾਡੇ ਕੋਲ, ਲੇਕਿਨ ਹੁਣ ਤੱਕ ਕਾਰਪੋਰੇਸ਼ਨ ਦੇ ਵਿੱਚ ਕਿੰਨੀਆਂ ਪ੍ਰਾਪਰਟੀਆਂ ਹੁਣ ਤੱਕ ਆ ਚੁੱਕੀਆਂ ਜਿਹੜੇ ਨਸ਼ੇ ਦੇ ਨਾਲ ਜੁੜੀਆਂ ਸੀ?
ਅਸੀਂ ਲਗਭਗ ਸਾਡੇ 8 ਤੋਂ 10 ਤਾਂ ਮੇਰੀ ਨੌਲੇਜ ਹੈਗੀ ਹੈ। ਇਸ ਤੋਂ ਇਲਾਵਾ ਜੇ ਕੋਈ ਰੈਗੂਲਰਲੀ ਕੋਈ ਆਉਂਦਾ ਹੈ ਤਾਂ with the help of police ਅਸੀਂ ਉਹਨੂੰ ਡਿਮੋਲਿਸ਼ ਕਰਦੇ ਹਾਂ ਅਤੇ ਇਸ ਤੋਂ ਇਲਾਵਾ ਜੇ ਕੋਈ ਸਾਡੇ ਲਾਇਕ ਕੋਈ ਐਕਸ਼ਨ ਕਰਨ ਦੀ ਲੋੜ ਹੁੰਦੀ ਹੈ, ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹਾਂ ਜੀ।